ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਅਕਾਲੀ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ। Bikram Majithia ਤੇ ਬਾਰਾਂ ਤੋਂ ਵੱਧ ਮਾਮਲੇ ਦਰਜ ਕੀਤੇ ਗਏ ਪੰਜਾਬ ਸਰਕਾਰ ਅਤੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਇੱਕ ਪਾਸੇ ਜਿੱਥੇ Bikram Majithia ਦਾ ਜੇਲ੍ਹ ਦੇ ਵਿੱਚੋਂ ਨਿਕਲਣਾ, ਜ਼ਮਾਨਤ ਹੋਣਾ ਵੱਡੇ ਪੱਧਰ ਤੇ ਮੁਸ਼ਕਲ ਹੋ ਗਿਆ ਹੈ, ਦੂਸਰੇ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਤੇ, ਕਿਉਂਕਿ ਗਨੀਵ ਕੌਰ ਮਜੀਠੀਆ ਨੇ ਕਿਹਾ ਸੀ ਕਿ Bikram Majithia Sholay film ਦੇ ਗੱਬਰ ਹਨ। Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੱਲੋਂ ਵਾਰ-ਵਾਰ ਇਲਜ਼ਾਮ ਲਗਾਏ ਗਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗਲਤ ਕਾਰਵਾਈ ਮਜੀਠੀਆ ਅਤੇ ਮਜੀਠੀਆ ਪਰਿਵਾਰ ਉੱਤੇ ਕੀਤੀ ਗਈ ਹੈ। ਇਹ ਸਿਰਫ ਵੋਟ ਬੈਂਕ ਇਕੱਠਾ ਕਰਨਾ ਚਾਹੁੰਦੇ ਨੇ। ਪੰਜਾਬ ਸਰਕਾਰ ਅਸਲ ਮੁੱਦਿਆਂ ਤੋਂ ਭਟਕ ਚੁੱਕੀ ਹੈ। ਜਿਹੜੇ ਵਾਅਦੇ ਦੋ ਹਜ਼ਾਰ ਸਤਾਈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਵੱਲੋਂ ਅਤੇ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਕੀਤੇ ਗਏ ਸਨ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਇਹ ਹੁਣ ਖਹਿੜੇ ਪੈ ਗਏ ਨੇ Bikram Majithia ਦੇ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਖਹਿੜਾ ਛੁਡਾਉਣਾ ਮੁਸ਼ਕਲ ਹੋ ਗਿਆ ਹੈ ਅਕਾਲੀ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ, ਤੇ ਦੂਸਰੇ ਪਾਸੇ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਜਿਹੜੇ ਨੇ ਕਸੂਤੇ ਫਸ ਗਏ ਨੇ, ਕਿਉਂਕਿ ਹੁਣ ਸੰਮਨ ਜਾਰੀ ਕਰ ਦਿੱਤੇ ਗਏ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਅੱਜ ਚੁਣੌਤੀ ਦਿੱਤੀ ਗਈ ਗਨੀਵ ਕੌਰ ਮਜੀਠੀਆ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਕਿ ਮੈਂ ਦਸਤਾਵੇਜ਼ ਆਪਣੀ ਜਾਇਦਾਦ ਦੇ ਤੁਹਾਨੂੰ ਨਹੀਂ ਦੇਵਾਂਗੀ, ਲੇਕਿਨ ਪੰਜਾਬ ਸਰਕਾਰ ਨੂੰ ਪੱਖ ਪੇਸ਼ ਕਰਨ ਦੀ ਅਪੀਲ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਮੈਂ ਦੱਸ ਦੇਣਾ ਹਾਂ ਕਿ ਵਿਜੀਲੈਂਸ ਨੇ ਕੀ ਕਿਹਾ ਹੈ, ਦੱਸਿਆ ਹੈ ਕਿ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ Bikram Majithia ਦੀ ਪਤਨੀ ਗਨੀਵ ਕੌਰ ਮਜੀਠੀਆ ਨੂੰ ਸੰਮਨ ਭੇਜੇ ਗਏ ਹਨ। ਦਰਅਸਲ ਅਕਾਲੀ ਦਲ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਖਿਲਾਫ ਦਰਜ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਰਸਮੀ ਤੌਰ ਤੇ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਨੂੰ ਸੰਮਨ ਭੇਜ ਦਿੱਤੇ ਗਏ ਨੇ। ਇਹ ਕਦੋਂ ਭੇਜੇ ਨੇ? ਦਸ ਅਗਸਤ ਨੂੰ, ਜਦੋਂ ਪੰਜਾਬ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਸੀ। ਸੂਤਰਾਂ ਅਨੁਸਾਰ ਪੰਜਾਬ ਵਿਜੀਲੈਂਸ ਬਿਊਰੋ ਨੇ ਕਿਹਾ ਕਿ ਇਹ ਕਾਰਵਾਈ ਬੀਤੀ ਸਰਕਾਰੀ ਛੁੱਟੀਆਂ ਵਿੱਚ ਕੀਤੀ ਬੀਤੀਆਂ ਸਰਕਾਰੀ ਛੁੱਟੀਆਂ ਵਿੱਚ ਕੀਤੀ ਗਈ। ਇਸ ਮਾਮਲੇ ਵਿੱਚ ਮਜੀਠੀਆ ਕੇਸ ਦੀ ਕਾਰਵਾਈ ਕਰ ਰਹੇ ਵਕੀਲ ਡੀ ਐਸ ਸੋਬਤੀ ਨੇ ਹਾਈ ਕੋਰਟ ਵਿੱਚ ਕੁਆਸ਼ੀ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੀ ਸੁਣਵਾਈ ਅੱਜ ਹੋਈ ਹੈ, ਯਾਨੀ ਕਿ ਤੇਈ ਅਗਸਤ ਨੂੰ, ਸੌਰੀ ਛੱਬੀ ਅਗਸਤ ਨੂੰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਪੱਖ ਪੇਸ਼ ਕੀਤਾ ਜਾਵੇਗਾ, ਕਿਉਂਕਿ ਗਨੀਵ ਕੌਰ ਮਜੀਠੀਆ ਦੀ ਜਾਇਦਾਦ ਦੇ ਡਾਕੂਮੈਂਟ, Bikram Majithia ਦੀ ਜਾਇਦਾਦ ਦੇ ਡਾਕੂਮੈਂਟਸ, Bikram Majithia ਦੇ ਪਿਤਾ ਮਾਤਾ, ਯਾਨੀ ਕਿ ਸਾਰੀ ਜਾਇਦਾਦ ਦੇ ਡਾਕੂਮੈਂਟ, ਦਸਤਾਵੇਜ਼ ਵਿਜੀਲੈਂਸ ਬਿਊਰੋ ਨੇ ਕਾਨੂੰਨੀ ਪ੍ਰਕਿਰਿਆ ਰਾਹੀਂ ਮੰਗ ਲਏ ਨੇ ਗਨੀਵ ਕੌਰ ਮਜੀਠੀਆ ਦੇ ਕੋਲੋਂ, ਕਿਉਂਕਿ Bikram Majithia ਤਾਂ ਹੁਣ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਚਾਰ ਵਾਰ ਲਗਾਤਾਰ ਉਹਨਾਂ ਦੀ ਚੌਦਾਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵੱਧ ਗਈ ਹੈ। ਹੁਣ ਗਨੀਵ ਕੌਰ ਮਜੀਠੀਆ ਨੇ ਚੈਲੰਜ ਕਰ ਦਿੱਤਾ ਹੈ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ। ਲੇਕਿਨ ਉਧਰ ਨੋਟਿਸ ਜਾਰੀ ਕਰ ਦਿੱਤਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਜਿਹੜੀ ਪਟੀਸ਼ਨ ਅੱਜ ਸੌਰੀ ਦੋ ਦਿਨ ਪਹਿਲਾਂ ਪਾਈ ਗਈ ਸੀ ਗਨੀਵ ਕੌਰ ਮਜੀਠੀਆ ਵੱਲੋਂ, ਅੱਜ ਉਸ ਮਾਮਲੇ ਤੇ ਸੁਣਵਾਈ ਹੋਈ। ਜਸਟਿਸ ਸਾਹਿਬਾਨਾ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਛੱਬੀ ਅਗਸਤ ਨੂੰ ਗਨੀਵ ਕੌਰ ਮਜੀਠੀਆ ਨੂੰ ਜਾਇਦਾਦ ਦੇ ਸਬੰਧ ਵਿੱਚ ਡਾਕੂਮੈਂਟ ਮੰਗਾਉਣ ਲਈ ਕਿਉਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕਿਉਂ ਸੰਮਨ ਜਾਰੀ ਕੀਤੇ ਗਏ ਨੇ, ਇਸ ਦੀ ਪੁਸ਼ਟੀ ਜਿਹੜੀ ਹੈ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਅਤੇ ਵਿਜੀਲੈਂਸ ਕਰੇ। ਯਾਨੀ ਕਿ ਮਾਮਲਾ ਕੁੱਲ ਮਿਲਾ ਕੇ ਗੁੰਝਲਦਾਰ ਹੁੰਦਾ ਜਾ ਰਿਹਾ ਹੈ। ਇੱਕ ਪਾਸੇ ਵੇਰਵੇ ਮੰਗੇ ਜਾ ਰਹੇ ਨੇ Bikram Majithia ਦੀ ਜਾਇਦਾਦ ਦੇ, ਦੂਸਰੇ ਪਾਸੇ ਵੇਰਵੇ ਮੰਗੇ ਜਾ ਰਹੇ ਨੇ, ਹਵਾਲੇ ਮੰਗੇ ਜਾ ਰਹੇ ਨੇ ਗਨੀਵ ਕੌਰ ਮਜੀਠੀਆ, ਉਹਨਾਂ ਦੇ ਸਹੁਰਾ, ਉਹਨਾਂ ਦੇ ਸੱਸ ਦੀ ਜਾਇਦਾਦ ਨੂੰ ਲੈ ਕੇ। ਲੱਗਦਾ ਹੈ ਕਿ ਫਿਰ ਇੱਕ ਵਾਰ ਦੁਬਾਰਾ ਵੱਡੀ ਕਾਰਵਾਈ ਕਰਨ ਦੀ ਫਰਾਕ ਦੇ ਵਿੱਚ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ Bikram Majithia ਅਤੇ Bikram Majithia ਦੇ ਪਰਿਵਾਰ ਦਾ ਜੀਣਾ ਦੁੱਭਰ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੁਲਡੋਜ਼ਰ ਵੀ ਚੱਲਣਗੇ, ਜਾਇਦਾਦ ਵੀ ਕੁਰਕੀ ਹੋਵੇਗੀ। ਉਸ ਦੀ ਪਰਮਿਸ਼ਨ ਜਿਹੜੀ ਹੈ ਪੰਜਾਬ ਸਰਕਾਰ ਨੂੰ ਭਾਰਤ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਅਮਿਤ ਸ਼ਾਹ ਵੱਲੋਂ ਮਿਲ ਗਈ ਹੈ। ਜਿਹੜੇ ਬੁਲਡੋਜ਼ਰਾਂ ਜਾਂ ਜਾਇਦਾਦ ਕੁਰਕੀ ਕਰਨ ਲਈ ਮਹੀਨੇ ਲੱਗਦੇ ਸਨ, ਹੁਣ ਅਥਾਰਟੀ ਦੇ ਦਿੱਤੀ ਗਈ ਹੈ ਭਾਰਤ ਸਰਕਾਰ ਵੱਲੋਂ ਕਿ ਤੁਸੀਂ ਇੱਕ ਹਫ਼ਤੇ ਦੇ ਵਿੱਚ ਬੁਲਡੋਜ਼ਰ ਚਲਾ ਸਕਦੇ ਹੋ, ਉਹਨਾਂ ਦੀ ਜਾਇਦਾਦ ਜਿਹੜੀ ਹੈ ਕੁਰਕੀ ਜ਼ਬਤ ਕਰ ਸਕਦੇ ਹੋ, ਫਰੀਜ਼ ਕਰ ਸਕਦੇ ਹੋ। ਇਸ ਦੀ ਪਰਮਿਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੈਂਟਰ ਸਰਕਾਰ ਯਾਨੀ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲੋਂ ਮਿਲ ਗਈ ਹੈ। ਇਧਰ ਸੰਮਨ ਦਸ ਅਗਸਤ ਨੂੰ ਜਾਰੀ ਕੀਤੇ ਗਏ, ਉਧਰ ਪਟੀਸ਼ਨ ਪਾਈ ਗਈ ਹੈ। Bikram Majithia ਵਾਰ-ਵਾਰ ਗੁਹਾਰ ਲਗਾ ਰਹੇ ਨੇ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਕਦੇ ਉਹਦਾ ਨਾਮ ਕੀ ਹੈ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ। ਕਿਸੇ ਪਾਸੋਂ ਵੀ ਹਾਲੇ ਕੋਈ ਰਾਹਤ Bikram Majithia ਨੂੰ ਨਹੀਂ ਮਿਲ ਰਹੀ। ਆਉਣ ਵਾਲੇ ਦਿਨਾਂ ਦੇ ਵਿੱਚ ਗਨੀਵ ਕੌਰ ਮਜੀਠੀਆ ਅਤੇ ਉਹਨਾਂ ਦੇ ਸੱਸ ਸਹੁਰੇ ਦੀਆਂ ਵੱਡੇ ਪੱਧਰ ਤੇ ਜਾਇਦਾਦ ਨੂੰ ਲੈ ਕੇ ਮੁਸ਼ਕਲਾਂ ਵੱਧ ਸਕਦੀਆਂ ਹਨ। ਧੰਨਵਾਦ।